ਬਾਈ ਕਹਿੰਦਾ ਵੀ ਤੁਹਾਡੀ ਲੜਾਈ ਤਾਂ MSP ਤੱਕ ਦੀ ਹੈ ਤੇ ਸਾਡੀ ਹੈ ਹੋਂਦ ਦੀ, ਸਾਡੀ ਹੈ ਖੁਦ ਮੁਖਤਿਆਰੀ ਦੀ ਤੇ ਸਾਡੀ ਲੜਾਈ ਹੈ ਸਾਡੇ ਪੰਜਾਬ ਦੇਸ਼ ਦੀ। ਤੇ ਬਾਈ ਦੇ ਬੋਲ ਸੀ, ਇਹ ਦੂਜਿਆਂ ਨੂੰ ਪੁੱਛ ਲਓ, ਮੈਨੂੰ ਨਹੀਂ ਪ੍ਰਵਾਨ ਤੁਹਾਡੇ ਫੈਸਲੇ। ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ, ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ ਤੇ ਸੰਗਤ ਦੇ ਵਿਚਾਲੇ ਹੋਣਗੇ, ਜਿਹੜੇ ਸੰਗਤ ਨੂੰ ਮਨਜ਼ੂਰ ਹੋਣਗੇ ਤੇ ਗੁਰੂ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਹੋਣਗੇ, ਫੈਸਲੇ ਉਹੀ ਲਏ ਜਾਣਗੇ। ਸਾਡੀ ਹੋਂਦ ਦੀ ਲੜਾਈ ਹੈ ਕੀ? ਜੇ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆਂ ਤੇ ਸਾਡਾ ਬਹੁਤ ਵੱਡਾ ਦੁਖਾਂਤ ਰਿਹਾ ਵੀ ਜਿਨ੍ਹਾਂ ਸਾਡੇ ਵਾਂਗੂ ਪੱਗਾਂ ਬੰਨੀਆਂ, ਉਹੀ ਸਾਨੂੰ ਕਹਿੰਦੇ ਆ ਵੀ ਤੁਸੀਂ ਗੁਲਾਮ ਕਿੱਥੇ ਹੋ, ਸਾਨੂੰ ਦੱਸੋ। ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਗੁਲਾਮ ਨਾ ਹੁੰਦੇ, ਇੱਥੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਦੀ ਫੋਟੋ ਨਹੀਂ ਲੱਗੀ ਹੋਣੀ ਸੀ ਤੇ ਇੱਥੇ ਨੈਵਰ ਫੋਰਗੇਟ 1984 ਜਾਂ ਇਨਸਾਫ ਨਹੀਂ ਲਿਖਿਆ ਹੋਣਾ ਸੀ। ਕਿਉਂ? ਜੇ ਤੁਹਾਡਾ ਰਾਜ ਹੁੰਦਾ, ਤੁਹਾਡੇ ਤਖਤਾਂ ਤੇ ਉਹਨਾਂ ਚੜ੍ਹਨ ਦੀ ਕੋਸ਼ਿਸ਼ ਵੀ ਨਹੀਂ ਕਰਨੀ ਸੀ, ਉਹਨਾਂ ਦੀ ਹਿੰਮਤ ਵੀ ਨਹੀਂ ਪੈਣੀ। ਜਦੋਂ ਦਿੱਲੀ ਦੀ ਬਰੋਹਾ ਧਰਨਾ ਲੱਗਦਾ ਹੈ ਤਾਂ ਇੱਕ ਮੀਟਿੰਗ ਹੁੰਦੀ ਹੈ, ਚੰਡੀਗੜ੍ਹ 34-35 ਸੈਕਟਰ ਦੇ ਵਿੱਚ ਕਿਸਾਨ ਭਵਨ ਹੈ। ਉੱਥੇ ਉਹ ਬੰਦੇ ਚਿੰਤਤ ਹੁੰਦੇ ਆ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਹੁਣ ਸਾਡੇ ਹੱਥੋਂ ਪ੍ਰਧਾਨਗੀਆਂ ਤੇ ਕੁਰਸੀਆਂ ਚਲੇ ਜਾਣੀਆਂ। ਤੇ ਉੱਥੇ ਬੁਲਾਇਆ ਕਿਹਨਾਂ ਨੂੰ ਜਾਂਦਾ ਹੈ? ਸਿੰਗਰਾਂ ਨੂੰ ਤੇ ਐਕਟਰਾਂ ਨੂੰ, ਤੇ ਉਹਦੇ ਵਿੱਚ ਸਾਡੇ ਵਾਲਾ ਵੀ ਪਹੁੰਚਦਾ, ਬਾਈ ਦੀਪ ਸਿੰਘ ਸਿੱਧੂ। ਤੇ ਉੱਥੇ ਇੱਕ ਫੈਸਲਾ ਲਿਆ ਜਾਂਦਾ, ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਅੱਜ ਤੋਂ ਬਾਅਦ ਜਿਹੜੇ ਫੈਸਲੇ ਜਾਂ ਜਿਹੜੀ ਸਟੇਜ ਦੀ ਕਾਰਵਾਈ ਹੋਊਗੀ, ਉਹ ਕਿਸਾਨ ਜਥੇਬੰਦੀਆਂ ਲਿਆ ਕਰਨਗੀਆਂ ਤੇ ਤੁਸੀਂ ਸਿਰਫ ਸਾਡਾ ਸਾਥ ਦੇਣਾ ਹੈ। ਸਾਰੇ ਮੰਨ ਜਾਂਦੇ ਆ, ਪਰ ਬਾਈ ਦੀਪ ਉਹ ਗੱਲ ਕਹਿੰਦਾ, ਫੈਸਲੇ ਤੁਸੀਂ ਵੀ ਗਲਤ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਡੇ ਤੋਂ ਵੀ ਸਹੀ ਹੋਣਗੇ। ਬਾਈ ਕਹਿੰਦਾ ਵੀ ਤੁਹਾਡੀ ਲੜਾਈ ਤਾਂ MSP ਤੱਕ ਦੀ ਹੈ ਤੇ ਸਾਡੀ ਹੈ ਹੋਂਦ ਦੀ, ਸਾਡੀ ਹੈ ਖੁਦ ਮੁਖਤਿਆਰੀ ਦੀ ਤੇ ਸਾਡੀ ਲੜਾਈ ਹੈ ਸਾਡੇ ਪੰਜਾਬ ਦੇਸ਼ ਦੀ, ਖਾਲਸਾ ਰਾਜ ਦੀ, ਜੇ ਮੈਂ ਖੁੱਲ੍ਹ ਕੇ ਗੱਲ ਕਰਾਂ ਖਾਲਿਸਤਾਨ ਦੀ। ਤੇ ਬਾਈ ਦੇ ਬੋਲ ਸੀ, ਇਹ ਦੂਜਿਆਂ ਨੂੰ ਪੁੱਛ ਲਓ, ਮੈਨੂੰ ਨਹੀਂ ਪ੍ਰਵਾਨ ਤੁਹਾਡੇ ਫੈਸਲੇ। ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ, ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ ਤੇ ਸੰਗਤ ਦੇ ਵਿਚਾਲੇ ਹੋਣਗੇ, ਜਿਹੜੇ ਸੰਗਤ ਨੂੰ ਮਨਜ਼ੂਰ ਹੋਣਗੇ ਤੇ ਗੁਰੂ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਹੋਣਗੇ, ਫੈਸਲੇ ਉਹੀ ਲਏ ਜਾਣਗੇ। ਹੁਣ ਗੱਲ ਕਰਦੇ ਹਾਂ, ਸਮਾਂ ਬਹੁਤ ਘੱਟ ਹੈ, ਖੁਦ ਮੁਖਤਿਆਰੀ ਦੀ ਤੇ ਹੋਂਦ ਦੀ ਲੜਾਈ ਦੀ। ਸਾਡੀ ਹੋਂਦ ਦੀ ਲੜਾਈ ਹੈ ਕੀ? ਜੇ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤੇ ਸਾਡਾ ਬਹੁਤ ਵੱਡਾ ਦੁਖਾਂਤ ਰਿਹਾ ਵੀ ਜਿਨ੍ਹਾਂ ਸਾਡੇ ਵਾਂਗੂ ਪੱਗਾਂ ਬੰਨੀਆਂ, ਉਹੀ ਸਾਨੂੰ ਕਹਿੰਦੇ ਆ ਵੀ ਤੁਸੀਂ ਗੁਲਾਮ ਕਿੱਥੇ ਹੋ, ਸਾਨੂੰ ਦੱਸੋ। ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਗੁਲਾਮ ਨਾ ਹੁੰਦੇ, ਇੱਥੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਦੀ ਫੋਟੋ ਨਹੀਂ ਲੱਗੀ ਹੋਣੀ ਸੀ ਤੇ ਇੱਥੇ ਨੈਵਰ ਫੋਰਗੇਟ 1984 ਜਾਂ ਇਨਸਾਫ ਨਹੀਂ ਲਿਖਿਆ ਹੋਣਾ ਸੀ। ਕਿਉਂ? ਜੇ ਤੁਹਾਡਾ ਰਾਜ ਹੁੰਦਾ, ਤੁਹਾਡੇ ਤਖਤਾਂ ਤੇ ਉਹਨਾਂ ਚੜ੍ਹਨ ਦੀ ਕੋਸ਼ਿਸ਼ ਵੀ ਨਹੀਂ ਕਰਨੀ ਸੀ, ਉਹਨਾਂ ਦੀ ਹਿੰਮਤ ਵੀ ਨਹੀਂ ਪੈਣੀ। ਤੁਸੀਂ ਉਹਨਾਂ ਦੇ ਵੰਸ਼ਜ ਐ। ਜਦੋਂ ਅਬਦਾਲੀ ਲੁੱਟ ਪੁੱਟ ਰਿਹਾ ਤੇ ਉਹ ਬਾਅਦ ਦੇ ਵਿੱਚ ਰਾਜੀਨਾਮੇ ਦੀ ਕਾਪੀ ਵੀ ਭੇਜਦਾ ਵੀ ਭਾਈ ਸਿੰਘਾਂ ਨੂੰ ਕਹੋ ਵੀ ਮੇਰੇ ਨਾਲ ਰਾਜੀਨਾਮਾ ਕਰ ਲੈਣ, ਉਹ ਤਾਂ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਤੇ ਸਿੰਘ ਅੱਗੋਂ ਪਤਾ ਕੀ ਕਹਿੰਦੇ ਆ? ਲਾਸ਼ਾਂ ਦੇ ਢੇਰ ਤੇ ਰਾਜੀਨਾਮਿਆਂ ਦੀ ਗੱਲ ਨਹੀਂ ਹੁੰਦੀ, ਗੱਲ ਹੋਊਗੀ ਰੜੇ ਮੈਦਾਨ ਦੇ ਵਿੱਚ, ਜੰਗੇ ਮੈਦਾਨ ਦੇ ਵਿੱਚ, ਤੈਨੂੰ ਉੱਥੇ ਨਿਤਰਾਂਗੇ। ਅੱਛਾ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜੇ ਸਾਨੂੰ ਰਾਜ ਦੀ ਲੋੜ ਨਾ ਹੋਵੇ, ਇੱਕ ਦੋਹਰਾ ਅਸੀਂ ਰੋਜ਼ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖਵਾਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ, ਸ਼੍ਰੀ ਮੁਖਵਾਕ ਬਣਿਓ ਗਰੀਬ ਨਵਾਜ, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਹ ਸਾਨੂੰ ਰਾਜ ਦੀ ਲੋੜ ਨਾ ਹੁੰਦੀ ਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਾਸਤੇ ਮੋਰਚੇ ਨਾ ਲਾਉਣੇ ਪੈਂਦੇ। ਗੁਰਜੀਤ ਸਿੰਘ ਫੌਜੀ ਸਮਾਣੇ ਟਾਵਰ ਤੇ 505 ਦਿਨ ਹੋ ਗਏ ਬੈਠਾ। ਜੇ ਸਾਡਾ ਰਾਜ ਹੁੰਦਾ, ਪਹਿਲੀ ਗੱਲ ਤਾਂ ਸਾਡੇ ਘਰੇ ਆ ਕੇ ਸਾਡੇ ਪਿਓ ਦੀ ਦਾੜ੍ਹੀ ਨੂੰ ਕੋਈ ਹੱਥ ਪਾ ਜੇ, ਕਿਸੇ ਦੀ ਐਡੀ ਔਕਾਤ ਨਹੀਂ ਹੋਣੀ ਸੀ। ਤੇ ਜੇ ਅੱਜ ਇਹ ਗੱਲਾਂ ਹੋ ਰਹੀਆਂ ਤੇ ਮੈਨੂੰ ਲੱਗਦਾ, ਮਾਫ ਕਰਿਓ, ਹੱਥ ਜੋੜ ਕੇ ਮਾਫੀ ਪਹਿਲਾਂ ਹੀ ਮੰਗ ਲਾਂ, ਤੁਸੀਂ ਸਾਰੇ ਸਿਆਣੇ ਹੋ, ਸਾਡਾ ਹੀ ਦੁਖਾਂਤ ਹੈ। ਕਹਿੰਦੇ ਆ ਨਾ, ਜਦੋਂ ਦੀਪ ਬਾਈ ਵਰਗੇ ਦੀਪ ਜਗਣ ਦੀ ਕੋਸ਼ਿਸ਼ ਕਰਦੇ ਆ, ਜਗ ਪੈਂਦੇ ਆ ਨਾ, ਤੇ ਤੁਹਾਡੇ ਵਰਗੇ ਜਿਹੜੇ ਵੀਰ ਵਿੱਚ ਬੈਠੇ ਆ ਸਾਥ ਦਿੰਦੇ ਆ, ਪਰ ਜਿਨ੍ਹਾਂ ਨੂੰ ਦੀਪ ਬਾਈ ਨਹੀਂ ਚੰਗਾ ਲੱਗਿਆ, ਉਹੀ ਉਹ ਦੀਪ ਨੂੰ ਫੂਕਾਂ ਮਾਰ ਕੇ ਬੁਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਦੀਪ ਬੁਝ ਜਾਂਦਾ, ਪਰ ਉਹ ਭੁੱਲ ਜਾਂਦੇ ਆ ਇੱਕ ਦੀਪ ਬੁਝਣ ਤੋਂ ਬਾਅਦ ਲੱਖਾਂ ਦੀਪ ਜਗਦੇ ਛੱਡ ਜਾਂਦਾ ਪਿੱਛੇ। ਮੈਂ ਤੁਹਾਡੇ ਤੋਂ ਬਹੁਤਾ ਸਿਆਣਾ ਨਹੀਂ, ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਅਸੀਂ ਕਿਤੇ ਇਹ ਨਾ ਹੋਵੇ ਕਿ ਧੜੇ ਬੰਦੀਆਂ। ਅੱਛਾ, ਇੱਕ ਗੱਲ ਸਟੇਜ ਤੋਂ ਹੁਣੇ ਮੈਂ ਸੁਣ ਰਿਹਾ ਸੀ, ਕਹਿੰਦੇ ਵੀ ਬਾਈ ਦੇ ਵਿੱਚ ਨਿਮਰਤਾ ਬਹੁਤ ਸੀ। ਇਹ ਸੱਚ ਗੱਲ ਹੈ, ਬਾਈ ਬਹੁਤ ਨਿਮਰ ਸੁਭਾਅ ਦਾ ਸੀ, ਹਰੇਕ ਨੂੰ ਗਲ ਲਾਉਂਦਾ ਸੀ ਤਾਂ ਹਰੇਕ ਬਾਈ ਨੂੰ ਵੀ ਗਲ ਲਾਉਂਦਾ ਸੀ। ਪਰ ਅਸੀਂ, ਮੈਂ ਆਪਦੀ ਗੱਲ ਕਰਦਾ, ਅੰਦਰ ਝਾਤ ਮਾਰ ਕੇ ਦੇਖੀਏ, ਧੜੇ ਬੰਦੀਆਂ ਦੇਖ ਕੇ ਅਸੀਂ ਫਤਿਹ ਬੁਲਾਉਂਦੇ ਆ, ਨਹੀਂ ਤਾਂ ਗੁਰੂ ਦੀ ਫਤਿਹ ਬੁਲਾਉਣੀ ਵੀ ਅਸੀਂ ਫਰਜ਼ ਸਮਝਦੇ ਆ ਵੀ ਕਿਹਨੂੰ ਫਤਿਹ ਬੁਲਾਉਣੀ, ਕਿਹਨੂੰ ਨਹੀਂ ਬੁਲਾਉਣੀ। ਨਾ ਤੀਰਾਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਅਸੀਂ ਹੁਣ ਰਾਜ ਕਿਹੜੇ ਦੀ ਗੱਲ ਕਰਦੇ ਆ? ਸਾਨੂੰ ਪਹਿਲਾਂ ਤਾਂ ਮਾਫ ਕਰਿਓ ਸਮਝਾਉਣਾ ਪੈਣਾ ਵੀ ਸਾਡਾ ਖਾਲਸਾ ਰਾਜ ਹੈ ਕੀ ਸੀ ਤੇ ਹੈ ਕੀ ਤੇ ਅਸੀਂ ਚਾਹੁੰਦੇ ਕੀ ਆ।
ਦਰਅਸਲ ਸਾਡਾ ਜਿਹੜਾ ਦੁਸ਼ਮਣ ਹੈ, ਉਹ ਕਰੈਕਟਰ ਅਸੈਸੀਨੇਸ਼ਨ ਤੇ ਖਾਲਿਸਤਾਨ ਦੀ ਗੱਲ ਲੋਕਾਂ ਨੂੰ ਜਿਸ ਬਾਬਤ ਦੱਸਦਾ, ਉਹ ਕਾਮਯਾਬ ਹੈ, ਪਰ ਅਸੀਂ ਕਾਮਯਾਬ ਨਹੀਂ ਵੀ ਸਾਨੂੰ ਖਾਲਸਾ ਰਾਜ ਕਿੱਦਾਂ ਦਾ ਚਾਹੀਦਾ। ਸਾਨੂੰ ਖਾਲਸਾ ਰਾਜ ਚਾਹੀਦਾ ਬਾਬਾ ਬੰਦਾ ਸਿੰਘ ਬਹਾਦਰ ਦਾ, ਸਾਨੂੰ ਖਾਲਸਾ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਦਾ, ਸਾਨੂੰ ਖਾਲਸਾ ਰਾਜ ਚਾਹੀਦਾ ਜਦੋਂ ਮਿਚਣੀ ਦੇ ਪਠਾਣ ਬਾਹਮਣਾਂ ਦੀ ਕੁੜੀ ਨੂੰ ਚੱਕ ਕੇ ਲੈ ਜਾਂਦੇ ਆ ਤੇ ਹਰੀ ਸਿੰਘ ਨਲੂਆ ਜਾ ਕੇ ਛਡਾ ਕੇ ਲਿਆਉਂਦਾ ਤੇ ਬੀਬੀ ਸ਼ਰਨ ਕੌਰ ਹੁੰਦੀ ਤੇ ਬਾਹਮਣ ਮੁੱਕਰ ਜਾਂਦੇ, ਅਸੀਂ ਕੁੜੀ ਲੈ ਕੇ ਨਹੀਂ ਜਾਣੀ। ਸਾਨੂੰ ਖਾਲਸਾ ਰਾਜ ਉਹ ਚਾਹੀਦਾ ਹੈ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲੇ ਤੁਸੀਂ ਸੁਣਿਆ ਹੋਣਾ ਨਾ ਵੀ ਕੋਈ ਹਿੰਦੂ ਵੀਰ ਆਇਆ ਵੀ ਮੇਰੀ ਕੋਈ ਧੀ ਨੂੰ ਚੱਕ ਕੇ ਲੈ ਗਿਆ, ਤੇ ਸੰਤਾਂ ਨੇ ਕਿਹਾ ਵੀ ਭਾਈ ਦੋਸ਼ ਤੇਰਾ ਤੇ ਧੀ ਦਾ ਨਹੀਂ ਹੋਣਾ ਚਾਹੀਦਾ, ਧੀ ਤੇਰੇ ਘਰੇ ਪਹੁੰਚੂਗੀ। ਤੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਧੀ ਘਰੇ ਪਹੁੰਚੀ ਵੀ, ਚਾਹੇ ਉਹ ਆਪਣੀ ਸੀ ਚਾਹੇ ਬਗਾਨਿਆਂ ਦੀ ਸੀ, ਹਰੇਕ ਨੂੰ ਗਲ ਲਾਇਆ। ਮੰਨਦੇ ਹੋ? ਦੇਵਕੀ ਦਾਸ ਬਾਹਮਣ ਦੀ ਕੁੜੀ ਨੂੰ ਜਬਾਰ ਖਾਨ ਚੁੱਕ ਕੇ ਲੈ ਜਾਂਦਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਜਾ ਕੇ ਉਹਦਾ ਸੀਸ ਧੜ ਤੋਂ ਅੱਡ ਕਰ ਦਿੰਦੇ ਆ ਤੇ ਕੁੜੀ ਨੂੰ ਛੁਡਾ ਕੇ ਬਾਹਮਣਾਂ ਨੂੰ ਲਿਆ ਕੇ ਦਿੰਦੇ ਆ। ਸਾਨੂੰ ਰਾਜ ਇਹ ਚਾਹੀਦਾ। ਸਾਡਾ ਰਾਜ ਆਇਆ, ਅਸੀਂ ਮਸੀਤਾਂ ਤੇ ਵੀ ਸੋਨਾ ਲਵਾਇਆ। ਸਾਡਾ ਰਾਜ ਆਇਆ, ਅਸੀਂ ਮੰਦਰਾਂ ਤੇ ਵੀ ਸੋਨਾ ਲਵਾਇਆ। ਪਰ ਸਾਡਾ ਰਾਜ ਜਦੋਂ ਸੀਗਾ, ਅਸੀਂ ਆਪਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਨੂੰ ਸੋਨੇ 'ਚ ਮੜ੍ਹ ਦਿੱਤਾ। ਜਦੋਂ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਤੁਹਾਡੇ ਕੋਲੋਂ ਸੋਨੇ ਦਾ ਹਿਸਾਬ ਮੰਗਿਆ, ਤੁਹਾਨੂੰ ਸ਼ਾਇਦ ਇਹ ਪਤਾ ਨਹੀਂ ਹੋਣਾ। ਇਹ ਰਾਜ ਹੁੰਦਾ। ਤੇ ਜੇ ਤੁਹਾਡੇ ਕੋਲੇ ਰਾਜ ਹੋਵੇ ਤੇ ਮੈਨੂੰ ਇੱਕ ਗੱਲ ਦੱਸਿਓ ਸਾਰੇ ਜਣੇ, ਜੇ ਤੁਹਾਡਾ ਆਪਦਾ ਰਾਜ ਹੋਵੇ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਵਾਸਤੇ ਧਰਨੇ ਲਾਉਣ ਦੀ ਲੋੜ ਹੈ? ਜੇ ਤੁਹਾਡਾ ਰਾਜ ਹੋਵੇ ਤੇ ਦੀਪ ਬਾਈ ਦੀ ਬਰਸੀ ਮਨਾਉਣੀ ਪੈਣੀ ਸੀ? ਜੇ ਤੁਹਾਡਾ ਰਾਜ ਹੋਵੇ ਤੇ ਡਿਬਰੂਗੜ੍ਹ ਵਾਲੇ ਜੇਲ੍ਹ 'ਚ ਕਿਉਂ ਬੈਠੇ ਆ? ਜੇ ਤੁਹਾਡਾ ਰਾਜ ਹੋਵੇ, ਜੇ ਤੁਸੀਂ ਗੁਲਾਮ ਨਾ ਹੋਵੋ ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲਾਉਣ ਤੇ ਤੁਹਾਡੇ ਤੇ ਪਰਚੇ ਕਿਉਂ ਹੋ ਜਾਣ? ਇਹ ਗੱਲਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਵਿਚਾਰਨੀਆਂ ਚਾਹੀਦੀਆਂ।